ਤੇ ਈਰਖਾ ਕਰਨ ਵਾਲੇ ਬੰਦਿਆਂ ਨੇ ਸ਼ਿਕਾਇਤ ਕਰ ਦਿੱਤੀ। ਦੌਲਤ ਖਾਨ ਲੋਧੀ ਨੂੰ ਕਿਹਾ, ਬਾਬੇ ਨਾਨਕ ਨੇ ਲੁਟਾ ਦੇਣਾ ਸਭ ਕੁਝ, ਕੋਈ ਹਿਸਾਬ ਕਿਤਾਬ ਨਹੀਂ। ਤੱਕੜ ਤੋਲ ਤੋਲ ਕੇ ਹੁਣ ਤੇ ਲਿਖਣਾ ਹਿਸਾਬ ਬੰਦ ਹੋ ਗਿਆ, ਹੁਣ ਤੇ ਬਾਬਾ ਨਾਨਕ ਤੇਰਾ ਤੇਰਾ ਕਹਿ ਕੇ ਤੋਲੀ ਜਾ ਰਿਹਾ। ਸਾਧ ਸੰਗਤ, ਪਹਿਲੇ 12 ਤੱਕੜ ਹੀ ਲਿਖੇ ਨੇ ਉਸ ਬਹੀ ਖਾਤੇ ਤੇ। ਪਰਤ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ 13 ਤੋਂ ਬਿੰਦੀ ਹਟਾ ਦਿੱਤੀ, ਤੇਰਾ ਤੇਰਾ ਤੋਲਦੇ ਰਹੇ। ਇੱਕੋ ਗੱਲ ਕਹੀ, ਮਰਦਾਨਿਆ, 1, 7 ਤੇ 9 ਨੂੰ ਜਪਣ ਵਾਲੇ ਨੂੰ ਜ਼ਿੰਦਗੀ ਵਿੱਚ ਕਦੇ ਘਾਟਾ ਨਹੀਂ ਪੈਂਦਾ। ਮਰਦਾਨਿਆ, ਜਿਹੜਾ 1, 7, 9 ਨੂੰ ਜਪਦਾ, ਉਹਨੂੰ ਘਾਟਾ ਪੈ ਨਹੀਂ ਸਕਦਾ। 1, 7, 9 ਨੂੰ ਜਪਣ ਤੋਂ ਬਾਅਦ ਜਿਹੜਾ ਫਿਰ ਤੇਰਾ ਤੇਰਾ ਕਹਿੰਦਾ, ਨਾ ਉਹਨੂੰ ਲੋਕ ਵਿੱਚ ਘਾਟਾ ਪਏਗਾ, ਨਾ ਪਰਲੋਕ ਵਿੱਚ ਪਏਗਾ। ਇਹਦੀ ਥੋੜ੍ਹੀ ਜਿਹੀ ਥਿਊਰੀ ਸਮਝਿਓ। ਪਹਿਲਾਂ ਪਾਤਸ਼ਾਹ ਨੇ ਇੱਕ ਤੱਕੜ ਤੋਲ ਕੇ ਕਿਹਾ, ਲਿਖ ਇੱਕ। ਮਰਦਾਨੇ ਲਿਖਿਆ ਇੱਕ। ਪ੍ਰਿੰਸੀਪਲ ਸਤਵੀਰ ਸਿੰਘ ਹੋਰਾਂ ਇਹ ਸਬਕ ਲਿਖਿਆ।